ਵਾਹਿਗੁਰੂ ਸਾਹਿਬ ਜੀਓ। ਮਲਾਰ ਮਹੱਲਾ ਪਹਿਲਾ ਅਸ਼ਟਪਦੀਆਂ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਅਖਲੀ ਊਂਡੀ ਜਲ ਭਰ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਾਧ ਸੰਗਤ ਜੀ, ਸਤਿਗੁਰੂ ਅੰਤਰਜਾਮੀ ਮਹਾਰਾਜ ਸਾਹਿਬ ਜੀ ਕਰਤਾਰਪੁਰ ਸਾਹਿਬ ਵਿੱਚ ਬੈਠੇ ਸਨ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਸ ਜਗ੍ਹਾ ਦੇ ਵਿੱਚ ਸਕਾਮੀ ਆਦਮੀ ਆਏ। ਉਹ ਸਕਾਮੀ ਆਦਮੀ ਸਵਰਗ ਦੇ ਸੁੱਖਾਂ ਦੇ ਭੋਗਾਂ ਦੇ ਵਿੱਚ ਤ੍ਰਿਪਤ ਹੋਏ, ਬੜੇ ਪ੍ਰਸੰਨ ਹੋਇਆਂ ਨੂੰ ਉਹਨਾਂ ਨੂੰ ਸਵਰਗ ਦੇ ਸੁੱਖਾਂ ਦਾ ਜਿਸ ਵਕਤ ਸਭ ਲਾਭ ਪ੍ਰਾਪਤ ਹੋਇਆ ਤੇ ਉਹ ਕਹਿਣ ਲੱਗੇ ਕਿ ਮਹਾਰਾਜ, ਸਵਰਗ ਜੈਸੇ ਸੁੱਖ ਨਹੀਂ ਕਿਤੇ ਵੀ ਹੈ ਤੇ ਬ੍ਰਹਮ ਲੋਕ ਵਰਗਾ ਸੁੱਖ ਪੂਰਾ ਨਹੀਂ ਕਿਤੇ ਵੀ। ਇਹ ਸੁਣ ਕੇ ਗੁਰੂ ਸਾਹਿਬ ਜੀ ਉਹਨਾਂ ਨੂੰ ਉਪਦੇਸ਼ ਦਿੰਦੇ, ਉਹ ਨਾਸਵੰਤ ਸੁੱਖ ਹਨ। ਇਹ ਮਹਾਰਾਜ ਰੂਪਕ ਅਲੰਕਾਰ ਦੁਆਰਾ, ਅਨੁਕਤੀ ਅਲੰਕਾਰ ਦੁਆਰਾ ਉਚਾਰਨ ਕਰਦੇ ਹਨ।
ਅਖਲੀ ਊਂਡੀ ਜਲ ਭਰ ਨਾਲ।
ਹਜ਼ੂਰ ਫਰਮਾਉਂਦੇ ਹਨ, ਹੇ ਭਾਈ, ਅਖਲੀ ਕੂੰਜਾਂ ਜਿਵੇਂ ਹੁੰਦੀਆਂ ਹਨ, ਇਵੇਂ ਅਖਲੀ ਲਮਟੀਂਗ ਜਾਨਵਰ ਹੁੰਦੇ ਐ, ਲੰਮੀਆਂ ਲੰਮੀਆਂ ਲੱਤਾਂ ਵਾਲੇ ਜਿਹੜੇ ਨਦੀਆਂ ਵਿੱਚ ਖੜ੍ਹੇ ਰਹਿੰਦੇ ਹਨ, ਲੱਕ ਜਿੰਨੇ ਉੱਚੇ ਆਦਮੀ ਦੇ ਹੁੰਦੇ ਐ ਤੇ ਲੱਤਾਂ ਉਹਨਾਂ ਦੀਆਂ, ਤੇ ਉਹ ਖੜ੍ਹੇ ਮੱਛੀਆਂ ਵਗੈਰਾ ਖਾਂਦੇ ਐ ਤੇ ਪਕੜ ਕੇ ਫੇਰ ਉਹਨਾਂ ਦੇ ਗਲ 'ਚ ਇੱਕ ਬਟੂਆ ਜਿਹਾ ਹੁੰਦਾ ਹੈ, ਉਹ ਪਾਣੀ ਦੇ ਨਾਲ ਭਰ ਲੈਂਦੇ ਆ ਤੇ ਅਸਮਾਨ 'ਚ ਉੱਡ ਜਾਂਦੇ ਹੈ। ਉੱਡ ਕਰਕੇ ਸਾਧ ਸੰਗਤ ਜੀ ਫੇਰ ਜਦੋਂ ਪਹਾੜਾਂ 'ਤੇ ਉੱਡਦੇ ਰਹਿੰਦੇ ਆ, ਜਦੋਂ ਫੇਰ ਤਿਹਾਏ ਹੁੰਦੇ ਫੇਰ ਪਾਣੀ 'ਚ ਥੱਲੇ ਆ ਜਾਂਦੇ ਹੈ, ਫੇਰ ਉਹ ਨਾਲ ਭਰ ਕੇ ਉੱਡਦੇ ਰਹਿੰਦੇ ਹੈ। ਇਹ ਦ੍ਰਿਸ਼ਟਾਂਤ ਦੇ ਕੇ ਗੁਰੂ ਸਾਹਿਬ ਜੀ ਸਕਾਮੀਆਂ ਪੁਰਖਾਂ ਦੇ ਪੁੰਨ ਨਾਸ ਹੋਏ ਤੋਂ ਫੇਰ ਡਿੱਗ ਪੈਂਦੇ ਹੈ ਅਤੇ ਫੇਰ ਉਹ ਪੁੰਨ ਕਰਕੇ ਅਸਮਾਨ 'ਚ ਚੜ੍ਹਨ ਵਾਂਗੂ ਉਹ ਸੁੱਖ ਭੋਗਦੇ ਹੈ, ਫੇਰ ਭੋਗਾਂ ਦੇ ਭੋਗਣ ਕੇ ਮੁੱਕ ਕੇ ਫੇਰ ਜੰਮਦੇ ਮਰਦੇ ਰਹਿੰਦੇ ਹੈ। ਇਹ ਅਵਸਥਾ ਉਹਨਾਂ ਦੀ ਕਥਨ ਕਰਦੇ ਹੋਏ ਲਮਟੀਂਗ ਦਾ ਦ੍ਰਿਸ਼ਟਾਂਤ ਅਖਲੀ ਜਨਮ ਦੁਆਰਾ ਦਿੰਦੇ ਹਨ ਮਹਾਰਾਜ ਸਾਹਿਬ ਜੀ।
ਅਖਲੀ ਊਂਡੀ ਜਲ ਭਰ ਨਾਲ।
ਮਹਾਰਾਜ ਕਹਿੰਦੇ ਜਿਸ ਪਰ ਅਖਲੀ ਲਮਟੀਂਗ ਜਿਹੜੇ ਹੁੰਦੇ ਹੈ, ਊਂਡੀ ਕੂੰਜਾਂ ਵਰਗੇ ਮੋਟੇ ਮੋਟੇ ਲੰਮੇ, ਉਹ ਜਲ ਦੀਆਂ ਨਾਲਾਂ ਭਰ ਕੇ ਉੱਡਦੇ ਹਨਗੇ ਅਸਮਾਨ 'ਚ।
ਦੂਗਰ ਊਚੋ ਗੜ ਪਾਤਾਲ।
ਉਹ ਪਹਾੜਾਂ 'ਤੇ ਉੱਚੇ ਚੜ੍ਹ ਜਾਂਦੇ ਹੈ, ਕਿਲਿਆਂ ਤੋਂ ਉੱਚੇ ਚੜ੍ਹ ਜਾਂਦੇ ਹੈ ਅਤੇ ਫੇਰ ਪਤਾਲ 'ਚ ਆ ਜਾਂਦੇ ਹੈ ਜਦੋਂ ਮੁੱਕ ਜੇ ਪਾਣੀ ਉਹਨਾਂ ਦਾ। ਇਸੇ ਪ੍ਰਕਾਰ
ਅਖਲੀ ਊਂਡੀ ਜਲ ਭਰ ਨਾਲ।
ਅਖਲੀ ਸਮੂਹ ਜਿਹੜੇ ਹੈ ਸਕਾਮੀ ਆਦਮੀ ਬਿਧਨ ਖੇਦ ਰੂਪੀ ਕਰਮਾਂ ਦੇ ਨਾਲ ਉਹ ਉਡਾਰੀ ਮਾਰਦੇ ਪੁੰਨਾਂ ਰੂਪੀ ਪਾਣੀ ਨੂੰ ਭਰ ਕੇ ਨਾਲ ਨਾਲਾਂ ਦੀ ਨਿਆਈ ਅੰਤःਕਰਨ ਦੇ ਅੰਦਰ।
ਡੂਗਰ ਊਚੋ ਗੜ ਪਾਤਾਲ।
ਉਹ ਸਾਧ ਸੰਗਤ ਜੀ, ਉੱਚਾ ਜੋ ਹੈ ਡੂੰਗਰ ਪਹਾੜ ਦੀ ਨਹੀਂ, ਸਵਰਗ ਦੇ ਸੁੱਖਾਂ ਨੂੰ ਭੋਗਦੇ ਹੈ, ਉੱਚੇ ਬ੍ਰਹਮ ਲੋਕ ਜਾ ਰਹਿੰਦੇ ਹੈ ਅਤੇ ਕਿਲਿਆਂ ਦੀ ਨਿਆਈ ਦੁਨੀਆ ਦੇ ਅੰਦਰ ਹੈ। ਉਹ ਦਸਵੇਂ ਦੁਆਰ ਵਿੱਚ ਪ੍ਰਾਣਾਂ ਨੂੰ ਚੜ੍ਹਾ ਕੇ ਇਸ ਪ੍ਰਕਾਰ ਹੋਰ ਦੇਹਾਂ 'ਚ ਪ੍ਰਵੇਸ਼ ਹੋ ਜਾਂਦੇ ਹੈ, ਪਰ ਅੰਤ ਨੂੰ ਜਦੋਂ ਪੁੰਨ ਨਾਸ ਹੋ ਜਾਂਦੇ ਹੈ, ਫਿਰ ਪਤਾਲ ਟੇਢੀਆਂ ਜੂਨਾਂ ਨੂੰ ਆਪ ਪ੍ਰਾਪਤ ਹੁੰਦੇ ਹਨ।
ਸਾਗਰ ਸੀਤਲ ਗੁਰ ਸ਼ਬਦ ਵਿਚਾਰ।
ਇਹ ਕਿਉਂ ਭਟਕਦੇ ਫਿਰਦੇ ਹੋ? ਕਹਿੰਦੇ ਪਹਾੜਾਂ ਰੂਪੀ ਸਵਰਗ ਦੇ ਉੱਤੇ ਕਿਉਂ ਉੱਡੇ, ਅਸਮਾਨ 'ਤੇ ਉੱਡ ਕੇ ਬੜਿਆ ਕਿਲਿਆਂ ਦੀ ਨਿਆਈ ਕਿਉਂ ਬ੍ਰਹਮ ਲੋਕ ਨੂੰ ਭੱਜੇ ਫਿਰਦੇ ਹੋ? ਫਿਰ ਵੀ ਪਤਾਲ ਟੇਢੀਆਂ ਜੂਨਾਂ 'ਚ ਹੀ ਪੱਥਰ ਜਿਵੇਂ ਰੁੜ ਕੇ ਆ ਜਾਂਦਾ ਹੈ, ਆਉਣਾ ਪਊਗਾ। ਇਸ ਕਰਕੇ ਸਾਗਰ ਤਾਂ ਸੀਤਲਤਾ ਦੇ ਸਮੁੰਦਰ ਗੁਰੂ ਸਾਹਿਬ ਹੈ, ਉਹਨਾਂ ਦੇ ਸ਼ਬਦ ਦੀ ਵਿਚਾਰ ਕਰੋ ਤੇ ਫਿਰ ਤੁਹਾਡੀਆਂ ਕਦੇ ਵਿਸ਼ਿਆਂ ਦੀਆਂ ਤੇਹਾਂ ਨਾ ਫੁਰਨ, ਸਦਾ ਵਾਸਤੇ ਮੁਕਤ ਹੋ ਜਾਓਗੇ।
ਮਾਰਗ ਮੁਕਤਾ ਹਉਮੈ ਮਾਰ।
ਇਹ ਮੁਕਤੀ ਦਾ ਮਾਰਗ ਹੈ। ਹਉਮੈ ਨੂੰ ਮਾਰਨਾ ਕਰੋ, ਦੇਹ ਦੀ ਹੰਗਤਾ ਮਾਰੋ, ਹੰਗਤਾ ਦੇ ਸਹਿਤ ਫੇਰ ਜਿਉਂਦੇ ਮਰਦੇ ਰਹੋਗੇ।
ਮੈਂ ਅੰਧਲੇ ਨਾਵੈ ਕੀ ਜੋਤ।
ਮਮਤਾ ਕਰਕੇ ਜੀਵ ਅਸੀਂ ਅੰਧਲੇ ਹੋ ਰਹੇ ਹਾਂ, ਪਰਮੇਸ਼ਰ ਦੇ ਨਾਮ ਦੀ ਜੋਤ ਹੈ ਪ੍ਰਕਾਸ਼ ਕਰਨ ਵਾਲੀ ਸਾਨੂੰ।
ਨਾਮ ਆਧਾਰ ਚੱਲਾ ਗੁਰ ਕੈ ਭੈ ਭੇਤ।
ਇਹ ਭਾਈ ਗੁਰੂ ਸਾਹਿਬ ਨੂੰ ਭੇਦ ਦਿੱਤਾ ਹੈ, ਗੁਰਾਂ ਦੇ ਭੈ ਕਰਕੇ ਨਾਮ ਦੇ ਆਸਰੇ ਚੱਲੀਏ, ਆਪਣੀ ਮਨਮਤ ਛੱਡੀਏ, ਨਿਰਭਉ ਨਾ ਹੋਈਏ।
ਰਹਾਉ। ਸਤਿਗੁਰ ਸਬਦੀ ਪਾਦਰ ਜਾਣ।
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਜਿਹੜੀ ਕਮਾਈ ਕਰਨੀ, ਇਹ ਰਸਤਾ ਹੈ ਪੱਧਰਾ ਸਿੱਧਾ ਗਾਡੀ ਰਾਹ, ਇਹ ਜਾਣਨਾ ਕਰੋ।
ਗੁਰ ਕੈ ਤਕੀਐ ਸਾਚੈ ਤਾਣ।
ਹੇ ਭਾਈ, ਗੁਰੂ ਸਾਹਿਬ ਦੇ ਤਕੀਏ ਆਸਰੇ ਕਰਕੇ ਸੱਚੇ ਨਾਮ ਦੇ ਤਾਣ ਬਲ ਦੇ ਨਾਲ ਉਡਾਰੀ ਮਾਰਨੀ ਹੈ।
ਨਾਮ ਸਮਾਲਸ ਰੂੜੀ ਬਾਣ।
ਇਹ ਨਾਮ ਨੂੰ ਸੰਭਾਲੇ ਹਿਰਦੇ ਕਰਕੇ ਇਹ ਸੁੰਦਰ ਬਾਣੀ ਹੈ ਭਾਈ, ਜੀਆਂ ਦੀ ਕਲਿਆਣ ਕਰਨ ਵਾਲੀ
ਥੈ ਭਾਵੈ ਦਰ ਲਹਸ ਪਿਰਾਨ।
ਹੈ। ਹੇ ਪਰਮੇਸ਼ਰ, ਤੈਨੂੰ ਜੇ ਭਾ ਜਾਵੇ, ਤੇਰੇ ਗਿਆਨ ਰੂਪੀ ਦਰ ਨੂੰ ਉਹ ਪਛਾਣ ਸਕਦੇ ਹਨ, ਤੇਰੇ ਸਰੂਪ ਰੂਪੀ ਦਰ ਨੂੰ ਪਛਾਣ ਸਕਦੇ ਸਤਸੰਗਤ ਦੁਆਰਾ।
ਊਡਾਂ ਬੈਸਾਂ ਏਕ ਲਿਵ ਤਾਰ।
ਦੇਖ ਲਓ, ਉਡਾਰੀਆਂ ਮਾਰਦੇ ਹਨ, ਬੈਠਦੇ ਹਨ, ਇੱਕ ਰਸ ਲਿਵ ਤੇਲ ਧਾਰ ਵਾਤ ਲਾਉਂਦੇ ਹਨ, ਇਉਂ ਉੱਡਦੇ ਹਾਂ ਦੇਹ ਮਾਨ ਵੱਲੋਂ, ਬੈਠਦੇ ਹਾਂ ਤੁਰੀਆ ਪਦ ਵਿੱਚ ਇੱਕ ਰਸ ਲਿਵ ਤੇਲ ਧਾਰਾ ਵਤ ਲਾ ਕੇ।
ਗੁਰ ਕੈ ਸ਼ਬਦ ਨਾਮ ਆਧਾਰ।
ਇਹ ਗੁਰੂ ਸਾਹਿਬ ਦੇ ਸ਼ਬਦ ਕਰਕੇ ਨਾਮ ਦਾ ਆਸਰਾ ਲਿਆ ਹੈ, ਉਪਦੇਸ਼ ਕਰਕੇ।
ਨਾ ਜਲ ਡੂੰਗਰ ਨਾ ਉੱਚੀ ਧਾਰ।
ਇਸ ਰਾਹ ਵਿੱਚ ਨਾ ਤਾਂ ਜਲ ਹੈ ਪਦਾਰਥਾਂ ਰੂਪੀ, ਨਾ ਡੂੰਗਰ ਪੰਜਾਂ ਕੋਸਾਂ ਦੇ ਪਹਾੜ ਹੈ, ਨਾ ਜਲ ਡੂੰਗਰ, ਨਾ ਉੱਚੀ ਧਾਰ ਪਹਾੜਾਂ ਦੀ, ਜਮਪੁਰੀ ਦੇ ਮਾਰਗ ਦੇ ਉੱਚੀ ਪਹਾੜਾਂ ਦੀ ਧਾਰ, ਸਿਰ ਧਾਰ ਆਦਿਕ ਪਹਾੜ ਨਹੀਂ ਹਨ।
ਨਾ ਉੱਚੀ ਧਾਰ।
ਐਸਾ ਰਸਤਾ ਹੈ। ਇਸੇ ਪ੍ਰਕਾਰ
ਨਾ ਜਲ ਡੂੰਗਰ ਨਾ ਉੱਚੀ ਧਾਰ।
ਨਾ ਬੈਤਰਣੀ ਨਦੀ ਦਾ ਪਾਣੀ ਹੈ, ਨਾ ਉਹ ਡੂੰਗਰ ਪਹਾੜ ਹਨ, ਨਾ ਉੱਚੀ ਧਾਰ ਬੈਤਰਣੀ ਨਦੀ ਦੀ ਹੈ। ਇਸੇ ਪ੍ਰਕਾਰ
ਨਾ ਜਲ ਡੂੰਗਰ ਨਾ ਉੱਚੀ ਧਾਰ।
ਨਾ ਪਦਾਰਥਾਂ ਰੂਪੀ ਪਾਣੀ ਹੈ, ਨਾ ਪੰਜਾਂ ਕੋਸਾਂ ਰੂਪੀ ਪਹਾੜ ਹੈ, ਨਾ ਉੱਚੀ ਸਾਧ ਸੰਗਤ ਜੀ ਧਾਰਾ ਦੀ ਨਿਆਈ ਆਸਾ ਰੂਪੀ ਨਦੀ ਹੈ।
ਨਿਜ ਘਰ ਵਾਸਾ ਤਹ ਮਗ ਨਾ ਚਾਲਣ ਹਾਰ।
ਉਥੇ ਨਿਜ ਸਰੂਪ ਰੂਪੀ ਘਰ 'ਚ ਵਾਸਾ ਹੈ, ਉਥੇ ਜਮ ਦਾ ਮਾਰਗ ਨਹੀਂ ਹੈ, ਨਾ ਕੋਈ ਚੱਲਣ ਵਾਲਾ ਜੀਵ ਹੈ। ਆਪਦੇ ਸਰੂਪ 'ਚ ਲੀਨ ਹੋ ਜੀਦਾ, ਆਵਾਗਾਉਣ ਹੈ ਹੀ ਨਹੀਂ।
ਜਿਤ ਘਰ ਵਸਹਿ ਤੂੰ ਹੈ ਬਿਧ ਜਾਣ ਹੈ।
ਉਹ ਜਿਸ ਘਰ ਸਤਸੰਗ 'ਚ ਤੂੰ ਵਸਦਾ ਮਹਾਰਾਜ, ਉਹਨਾਂ ਪਿਆਰਿਆਂ ਦੀ ਤੂੰ ਵਿਧੀ ਆਪਦੇ 'ਚ ਮੇਲਣ ਦੀ ਜਾਣਦਾ ਹੈ। ਜਿਸ ਘਰ ਸਰੂਪ ਵਿੱਚ ਤੁਸੀਂ ਆਪ ਸੱਚ ਆਨੰਦ ਰੂਪ 'ਚ ਵਸਦੇ ਹੋ, ਉਸ ਦੇ ਵਿੱਚ ਆਪ ਹੀ ਵਿਧੀ ਨੂੰ ਜਾਣਦੇ ਹੋ।
ਬੀਜੋ ਮਹਿਲ ਨਾ ਜਾਪੈ।
ਇਹ ਦੂਜਾ ਬਣ ਕੇ ਨਹੀਂ ਤੇਰੇ ਮਹੱਲ ਸਰੂਪ ਨੂੰ ਕੋਈ ਜਾਣ ਸਕਦਾ, ਜਿਹੜਾ ਆਪਾ ਭਾਵ ਛੱਡੇ ਉਹ ਹੀ ਪਛਾਣ ਸਕਦਾ ਹੈ।
ਸਤਿਗੁਰ ਬਾਝੋ ਸਮਝ ਨਾ ਹੋਵੀ।
ਸਤਿਗੁਰਾਂ ਤੋਂ ਬਗੈਰ ਕਿਸੇ ਨੂੰ ਸਮਝ ਨਹੀਂ ਹੋ ਸਕਦੀ ਸਰੂਪ ਦੀ।
ਸਭ ਜਗ ਦੱਬਿਆ ਛਾਪੈ।
ਸਾਰਾ ਜਗਤ ਜਿਹੜਾ ਹੈ ਅਗਿਆਨ ਰੂਪੀ ਛਾਪੇ ਦਾ ਦਾਬੇ ਦਾ ਦਬਾਇਆ ਹੋਇਆ ਹੈ। ਛਾਪਾ ਪੈ ਜਾਂਦਾ, ਜਿਸ ਪ੍ਰਕਾਰ ਦਾਬਾ ਪੈ ਜਾਂਦਾ, ਹੱਥ ਦੇ ਉਠਾਰਾ ਪੈ ਜਾਂਦਾ, ਐ ਮੋਹ ਦੇ ਛਾਪੇ ਦਬਾਇਆ ਹੋਇਆ, ਦੱਬਿਆ ਹੋਇਆ ਹੈ। ਦੁਨੀਆ ਦੇ ਅੰਦਰ ਜੰਮਦਾ ਮਰਦ ਛਪਿਆ ਰਹਿੰਦਾ ਹਰ ਵਕਤ।
ਕਰਨ ਪਲਾਵ ਕਰੈ ਬਿਲ ਲਾਤੋ।
ਕਈ ਕੀਰਨੇ ਪਾਉਂਦੇ ਐ, ਕਈ ਪ੍ਰਲਾਪ ਯਤਨ ਕਰਦੇ ਐ, ਕਈ ਬਰਲਾਪ ਹੀ ਬਰਲਾਪ ਕਰੀ ਜਾਂਦੇ ਹਨ।
ਬਿਨ ਗੁਰ ਨਾਮ ਨਾ ਜਾਪੈ।
ਬਿਨਾਂ ਗੁਰੂ ਸਾਹਿਬ ਤੋਂ ਨਾਮ ਜਾਣਿਆ ਹੀ ਨਹੀਂ ਜਾਂਦਾ, ਨਾ ਜਪਿਆ ਜਾ ਸਕਦਾ ਹੈ।
ਪਲ ਪੰਕਜ ਮਹਿ ਨਾਮ ਛਡਾਏ।
ਮਹਾਰਾਜ ਸਾਹਿਬ ਜੀ ਦਾ ਇੱਕ ਨੇਤਰ ਦੇ ਖੋਲਣ ਮੀਚਣ ਵਿੱਚ ਪਲਕ ਮਾਤਰ ਪੰਕਜ ਕਬਲਾਂ ਦੀ ਨਿਆਈ ਨੇਤਰਾਂ ਦੇ ਅੱਖ ਖੋਲਣ ਮੀਚਣ ਵਿੱਚ ਨਾਮ ਸੱਚੇ ਪਾਤਸ਼ਾਹ ਦਾ ਛੁਡਾ ਦਿੰਦਾ ਹੈ।
ਜੇ ਗੁਰ ਸ਼ਬਦ ਸਿੰਜਾਪੈ।
ਜੇ ਕਰਕੇ ਗੁਰੂ ਸਾਹਿਬ ਦੇ ਸ਼ਬਦ ਨੂੰ ਸਿਆਣ ਲਵੇ, ਆਪਣਾ ਆਧਾਰ ਸਮਝ ਲਵੇ।
ਇਕ ਮੂਰਖ ਅੰਧੇ ਮੁਗਧ ਗਵਾਰ।
ਇੱਕ ਮੂਰਖ ਹਨ ਬਿਹਾਰਾਂ ਵੱਲੋਂ ਵੀ, ਅੰਧੇ ਆ ਸ਼ਾਸਤਰ ਗਿਆਨ ਵੱਲੋਂ ਵੀ, ਅਤੇ ਮੁਗਧ ਹਨ ਪਰੋਖ ਗਿਆਨ ਵੱਲੋਂ ਵੀ, ਗਵਾਰ ਹਨਗੇ ਅਪਰੋਖ ਗਿਆਨ ਵੱਲੋਂ ਵੀ।
ਮੁਗਧ ਗਵਾਰ। ਇਕ ਸਤਿਗੁਰ ਕੈ ਭੈ ਨਾਮ ਆਧਾਰ।
ਇੱਕ ਮਹਾਰਾਜ ਦੇ ਗੁਰੂ ਸਾਹਿਬ ਦੇ ਭੈ 'ਚ ਚੱਲਦੇ ਐ, ਪਰਮੇਸ਼ਰ ਦੇ ਨਾਮ ਦਾ ਆਸਰਾ ਲਿਆ ਹੋਇਆ ਹੈ।
ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ।
ਉਹਨਾਂ ਨੂੰ ਸੱਚੀ ਬਾਣੀ ਪ੍ਰਾਪਤ ਹੋਈ ਹੈ, ਮਿੱਠੀ ਰਸਦਾਇਕ ਅੰਮ੍ਰਿਤ ਦੀ ਧਾਰਾ, ਮਿੱਠ ਬੋਲੜਾ ਜੀ ਸੱਜਣ ਸੁਆਮੀ ਮੋਰਾ, ਅੰਮ੍ਰਿਤ ਦੀ ਧਾਰ ਹੈ ਜਿਸ ਦੇ 'ਚ ਸਜਾਤੀ ਬਿਰਤੀ ਦਾ ਪ੍ਰਵਾਹ ਪੈਣ ਰੂਪ ਅੰਮ੍ਰਿਤ ਦੀ ਧਾਰਾ ਹੈ, ਬ੍ਰਹਮਾਨੰਦ ਦੇ ਦੇਣ ਵਾਲੀ ਬ੍ਰਹਮਾਕਾਰ ਬਿਰਤੀ ਕਰਕੇ।
ਜਿਨ ਪੀਤੀ ਤਿਸ ਮੋਖ ਦੁਆਰ।
ਜਿਨ੍ਹਾਂ ਜਿਹਨੇ ਅੰਮ੍ਰਿਤ ਰੂਪ ਬਾਣੀ ਨੂੰ ਪੀਤੀ ਧਾਰਨ ਕੀਤਾ ਹੈ, ਉਹਦਾ ਦੁਆਰ ਸੰਸਾਰ ਵੱਲੋਂ ਮੁਕਤ ਹੋ ਗਏ ਹੈ, ਉਹਨਾਂ ਨੂੰ ਮੁਕਤੀ ਦਾ ਦੁਆਰ ਗਿਆਨ ਪ੍ਰਾਪਤ ਹੋ ਗਿਆ ਹੈ।
ਨਾਮ ਭੈ ਭਾਇ ਹਿਰਦੈ ਵਸਾਹੀ।
ਹੇ ਭਾਈ, ਵਾਹਿਗੁਰੂ ਨੂੰ ਹਰ ਵਕਤ ਅੰਗ ਸੰਗ ਸਮਝਣਾ, ਇਹ ਭੈ ਹੈ, ਔਗਣ ਨਹੀਂ ਕਰਨੇ, ਤੇ ਭਾਇ ਪ੍ਰੇਮ ਕਰਕੇ ਨਾਮ ਨੂੰ ਦਿਲ 'ਚ ਵਸਾਉਣਾ ਕਰੀਏ।
ਗੁਰ ਕਰਨੀ ਸਚ ਬਾਣੀ।
ਇਹ ਗੁਰੂ ਸਾਹਿਬ ਦੀ ਭਗਤੀ ਕਰੋ, ਇਹ ਸੱਚੀ ਬਾਣੀ ਹੈ, ਕਮਾਓ।
ਇੰਦ ਵਰਸੈ ਧਰਤ ਸੁਹਾਵੀ।
ਜਦੋਂ ਬੱਦਲ ਵਰਦਾ ਧਰਤੀ ਸੋਭਨੀਕ ਹੁੰਦੀ ਹੈ। ਗੁਰੂ ਸਾਹਿਬ ਬੱਦਲ ਦੀ ਨੇ ਜਦੋਂ ਉਪਦੇਸ਼ ਦਿੰਦੇ ਹੈ, ਬੁੱਧੀ ਰੂਪੀ ਧਰਤੀ ਸੁਭ ਗੁਣਾਂ ਦੀ ਹਰਿਆਵਲ ਦਾ ਸਹਿਰ ਸੋਭਨੀਕ ਹੋ ਜਾਂਦੀ ਹੈ।
ਘਟ ਘਟ ਜੋਤ ਸਮਾਣੀ।
ਫੇਰ ਵਾਹਿਗੁਰੂ ਦੀ ਜਿਵੇਂ ਬਿਜਲੀ ਚਮਕਦੀ ਹੈ, ਘਟਾ ਘਟਾ ਜੋਤ ਵਾਹਿਗੁਰੂ ਦੀ ਸਮਾਈ ਪ੍ਰਕਾਸ਼ ਆਉਂਦੀ ਹੈ।
ਕਾਲਰ ਬੀਜਸ ਦੁਰਮਤ ਐਸੀ।
ਜਿਹੜੇ ਖੋਟੀਏ ਮੱਤ ਵਾਲੇ ਪੁਰਖ ਆ, ਉਹ ਹੈ ਜਿਵੇਂ ਕੱਲਰ ਦੇ ਵਿੱਚ ਕੋਈ ਬੀ ਬੀਜੇ, ਖੋਟੀ ਪੁਰਖਾਂ ਦੀ ਮੱਤ ਹੀ ਜੀ ਹੈ। ਨਿਸਰਦਕ ਆਦਮੀ ਨੇ ਕੀ ਉਪਦੇਸ਼ ਕਮਾਉਣਾ ਹੈ, ਨਿਸਰਦਕ ਤਾਂ ਕੱਲਰ ਦੀ ਧਰਤੀ ਦੀ ਨਿਆਈ ਹੈ।
ਨਿਗੁਰੇ ਕੀ ਨੀਸਾਣੀ।
ਇਹ ਨਿਗੁਰਿਆਂ ਆਦਮੀਆਂ ਦੀ ਇਹੋ ਨਿਸ਼ਾਨੀ ਹੈ, ਸਰਦਾ ਮਹਾਰਾਜ ਤੇ ਕਰਦੇ ਹੀ ਨਹੀਂ ਹਨ।
ਸਤਿਗੁਰ ਬਾਝੋ ਘੋਰ ਅੰਧਾਰਾ।
ਸਤਿਗੁਰੂ ਸਾਹਿਬ ਤੋਂ ਬਗੈਰ ਭਿਆਨਕ ਗਿਆਨ ਦਾ ਹਨੇਰਾ ਪਿਆ ਹੋਇਆ ਹੈ।
ਡੂਬ ਮੋਏ ਬਿਨ ਪਾਣੀ।
ਬਿਨਾਂ ਪਾਣੀ ਤੋਂ ਭਾਵੇਂ ਪੁੱਤਰ ਧੀ ਕਿਸੇ ਦਾ ਨਹੀਂ, ਐਵੇਂ ਦੂਇਆਂ ਦੇ ਮੋਹ 'ਚ ਪੈ ਕੇ ਡੁੱਬ ਰਹੇ ਹਨ। ਜਿਵੇਂ ਜਲਾਹੇ ਪਾਣੀ ਤੋਂ ਬਿਨਾਂ ਬਰਸਾਤੀ ਨਾਲੇ 'ਚ ਹੀ ਗਿਣਨ, ਇੱਕ ਆਪ ਨੂੰ ਨਾ ਗਿਣੇ ਕਹਿਣ ਤੇ ਡੁੱਬ ਕੇ ਮਰ ਗਏ। ਇਉਂ ਪਦਾਰਥ ਸੱਚੇ ਨਹੀਂ, ਇਹਨੂੰ ਸੱਚੇ ਮੰਨ ਕੇ ਡੁੱਬ ਕੇ ਮਰ ਰਹੇ ਹਨ।
ਜੋ ਕਿਛ ਕੀਨੋ ਸੋ ਪ੍ਰਭੂ ਰਜਾਏ।
ਹੇ ਮਹਾਰਾਜ, ਆਪ ਇੰਨੀ ਮਸਤੀ 'ਚ ਕਿਵੇਂ ਹੋ? ਕਹਿੰਦੇ ਜੋ ਕੁਝ ਕੀਤਾ ਵਾਹਿਗੁਰੂ ਨੇ ਆਪ ਦੀ ਆਗਿਆ 'ਚ ਹੀ ਕਰ ਦਿੱਤਾ ਹੈ।
ਜੋ ਧੁਰ ਲਿਖਿਆ ਸੋ ਮੇਟਣਾ ਨਾ ਜਾਏ।
ਜਿਹੜਾ ਧੁਰੋਂ ਮਾਰ ਲੇਖ ਲਿਖਤਾ ਭਾਈ, ਉਹ ਮੇਟਿਆ ਨਹੀਂ ਜਾਂਦਾ ਕਿਸੇ ਪਾਸੋਂ, ਬ੍ਰਹਮਵੇਤੇ ਨੂੰ ਆਨੰਦ ਹੀ ਬਖਸ਼ਦਾ ਹੈ।
ਹੁਕਮੇ ਬਾਧਾ ਕਾਰ ਕਮਾਏ।
ਇਹ ਜੀਵ ਹੁਕਮ ਦੇ ਵਿੱਚ ਬੱਧਾ ਹੋਇਆ ਕਾਰ ਨੂੰ ਕਮਾਉਂਦਾ ਹੈ।
ਏਕ ਸ਼ਬਦ ਰਾਚੈ ਸੱਚ ਸਮਾਏ।
ਜੇ ਇੱਕ ਸ਼ਬਦ 'ਚ ਰੱਜਦੇ ਗੁਰੂ ਸਾਹਿਬ ਦੇ, ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਫਿਰ ਸੱਚ ਸਰੂਪ 'ਚ ਸਮਾ ਜਾਂਦਾ ਹੈ।
ਚਹੁ ਦਿਸ ਹੁਕਮ ਵਰਤੈ ਪ੍ਰਭ ਤੇਰਾ।
ਚਾਰ ਛਪੇਰੇ ਮਹਾਰਾਜ ਦਾ ਹੁਕਮ ਉੱਤਰ ਦੱਖਣ ਪੂਰਬ ਪੱਛਮ ਵਰਤ ਰਿਹਾ ਹੈ।
ਚਹੁ ਦਿਸ ਨਾਮ ਪਤਾਲੰ।
ਚਹੁੰ ਦਿਸ਼ਾ 'ਚ ਤੇਰਾ ਨਾਮ ਹੀ ਮਹਾਰਾਜ ਕਲਿਆਣ ਕਰਨ ਵਾਲਾ ਹੈ। ਪਾ ਲੈਂਦਾ ਪਤਾਲ ਗਰੀਬੀ ਜਿਨ੍ਹਾਂ ਦੇ ਅੰਦਰ ਹੈ, ਪਤਾਲ ਜਿਹਨੇ ਨੀਵੇਂ ਹੋਏ ਹੈ, ਉਹ ਚਾਰੇ ਅੰਤਾਕਰਨ ਜਿਹੜੇ ਇਹਨਾਂ ਦੇ ਵਿੱਚੋਂ ਪਰਮੇਸ਼ਰ ਨੂੰ ਪਾ ਲੈਂਦਾ ਹੈ। ਚਾਰ ਦਿਸ਼ਾ ਤੇ ਚਾਰ ਉਪਦਿਸ਼ਾ ਤੇ ਧਰਤੀ ਤੇ ਅਸਮਾਨ ਤੇ ਪਤਾਲ ਆਦਿਕ ਦਸੋਂ ਦਿਸ਼ਾ 'ਚੋਂ ਪਰਮੇਸ਼ਰ ਨੂੰ ਪਾ ਲੈਂਦਾ ਹੈ, ਜੋ ਨਿਮਰਤਾ ਵਾਲਾ ਪੁਰਖ ਹੈ। ਇਸੇ ਪ੍ਰਕਾਰ ਫੇਰ ਪੜੋ ਹੋ ਤੁਰਕ।
ਚਹੁ ਦਿਸ ਹੁਕਮ ਵਰਤੈ ਪ੍ਰਭ ਤੇਰਾ।
ਚਾਰੇ ਦਿਸ਼ਾ ਚਾਰ ਖਾਣੀਆਂ ਵਿੱਚ ਆਪਦਾ ਹੁਕਮ ਵਰਤਦਾ ਹੈ ਤੇ ਚਾਰੇ ਵਰਨਾਂ ਵਿੱਚ ਆਪਦਾ ਨਾਮ ਕਰਕੇ ਇਸ ਰੂਪ ਨੂੰ ਪਾ ਲਈਦਾ ਤਾਲ ਨਿਮਰਤਾ ਦੇ ਨਾਲ।
ਚਹੁ ਦਿਸ ਨਾਮ ਪਤਾਲੰ।
ਸਭ ਮਹਿ ਸ਼ਬਦ ਵਰਤੈ ਪ੍ਰਭ ਸਾਚਾ।
ਸਾਰਿਆਂ 'ਚ ਇਹ ਪ੍ਰਭੂ ਸੱਚੇ ਸ਼ਬਦ ਬ੍ਰਹਮ ਤੂੰ ਵਰਤ ਰਿਹਾ ਹੈ।
ਕਰਮ ਮਿਲੈ ਬੈਆਲੰ।
ਜੇ ਕਰਮ ਹੋਣ ਜੀਆਂ ਨੂੰ ਤਾਂ ਮਿਲਦਾ ਬਿਆਲ ਨੌ ਦਿਨ, ਗਿਆਨ ਰੂਪੀ ਦਿਨ ਉਹਨੂੰ ਮਿਲਦਾ ਹੈ ਜਿਹਦੇ ਚੰਗੇ ਕਰਮ ਹੁੰਦੇ ਹੈ। ਜਿਨ੍ਹਾਂ ਦੇ ਕਰਮ ਹੁੰਦੇ ਹੈ ਉਹ ਸਾਧ ਸੰਗਤ ਜੀ ਬੈ ਜਿਹੜੀ ਹੰਗਤਾ ਇਹਨਾਂ ਬੇ ਦੁਆਇਤ ਹੈ ਇਹਨੂੰ ਨਾਸ ਕਰ ਲੈਂਦੇ ਹੈ ਤੇ ਬੈ ਆਲਮ ਅੱਬੈ ਆਲਮ ਅਬਨਾਸੀ ਘਰ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ।
ਜਾਮਣ ਮਰਨਾ ਦੀਸੈ ਸਿਰ ਊਭਉ।
ਆਕਾਸ਼ ਦੀ ਨੇ ਬਿਆਲ ਨੂੰ ਆਕਾਸ਼ ਦਾ ਚਿਦਾਕਾਸ਼ ਉਹਨਾਂ ਨੂੰ ਪ੍ਰਾਪਤ ਹੋ ਜਾਂਦਾ ਹੈ।
ਜਾਮਣ ਮਰਨਾ ਦੀਸੈ ਸਿਰ ਊਭਉ।
ਇਹ ਜੰਮਣਾ ਤੇ ਮਰਨਾ ਸਿਰ ਤੇ ਖੜਾ ਦਿਸ ਰਿਹਾ ਜੀਆਂ ਦੇ।
ਖੁਦਿਆ ਨਿੰਦਰਾ ਕਾਲੰ।
ਜਿੰਨਾ ਚਿਰ ਸਾਧ ਸੰਗਤ ਜੀ ਭੁੱਖ ਹੈ ਇਹਨੂੰ ਪਦਾਰਥਾਂ ਦੀ, ਜਿੰਨਾ ਚਿਰ ਵਿਦਿਆ ਦੀ ਨੀਂਦ ਹੈ ਓਨਾ ਚਿਰ ਕਾਲ ਇਹਦਾ ਭੁੱਖਾ ਹੈ। ਇਹਨੂੰ ਵਿਦਿਆ ਦੀ ਨੀਂਦ ਵਿੱਚ ਸੁੱਤਾ ਰਹਿੰਦਾ ਬੇਹੋਸ਼, ਇਹਨੂੰ ਖਾ ਲੈਂਦਾ, ਕਾਲ ਭੱਖਣ ਕਰਦਾ ਰਹਿੰਦਾ। ਇਹ ਸਿਰ ਤੇ ਜੰਮਣਾ ਮਰਨਾ ਖੜੇ ਰਹਿੰਦੇ ਇਸਦੇ।
ਨਾਨਕ ਨਾਮ ਮਿਲੈ ਮਨ ਭਾਵੈ।
ਸਤਿਗੁਰੂ ਜੀ ਕਹਿੰਦੇ ਮਹਾਰਾਜ ਆਪਦਾ ਨਾਮ ਮਿਲੇ ਸਾਡੇ ਮਨ 'ਚ ਭਾਉਂਦਾ ਹੈ।
ਸਾਚੀ ਨਦਰ ਰਸਾਲੰ।
ਹੇ ਮਹਾਰਾਜ ਸੱਚੀ ਜਿਨ੍ਹਾਂ ਤੇ ਕਿਰਪਾ ਦ੍ਰਿਸ਼ਟੀ ਹੋਈ ਹੈ ਉਹ ਰਸ ਦਾ ਆਲਾ ਘਰ ਬਣ ਗਏ ਹਨ ਮਹਾਂਪੁਰਖ।
ਮਲਾਰ ਮਹੱਲਾ ਪਹਿਲਾ। ਮਰਨ
ਪੜ੍ਹੋ।
ਮਲਾਰ ਮਹੱਲਾ ਪਹਿਲਾ। ਮਰਨ ਮੁਕਤ ਗਤ ਸਾਰ ਨਾ ਜਾਣੈ।
ਇਹ ਮਹਾਰਾਜ ਸਾਹਿਬ ਇੱਕ ਆੜ ਜਾਨਵਰ ਹੁੰਦਾ ਹੈ, ਸਾਧ ਸੰਗਤ ਜੀ ਧਾਨਾਂ ਨੂੰ ਖਾ ਕੇ ਬੜਾ ਮੋਟਾ ਹੋ ਜਾਂਦਾ ਹੈ ਤੇ ਫਿਰ ਪਾਣੀ ਵਿੱਚ ਹੀ ਡੁੱਬ ਕੇ ਮਰ ਜਾਂਦਾ ਹੈ। ਇਸੇ ਪ੍ਰਕਾਰ ਆੜ ਜਾਨਵਰ ਦੀ ਨਿਆਈਂ ਜਿਹੜੇ ਪਖੰਡੀ ਆਦਮੀ ਹੈ ਉਹ ਪਦਾਰਥਾਂ ਵਿੱਚ ਰਹਿਣ ਵਾਲੇ ਉਹਨਾਂ ਦ੍ਰਿਸ਼ਟਾਂਤ ਦੇ ਕੇ ਮਹਾਰਾਜ ਦਿੰਦੇ ਹਨ।
ਮਰਨ ਮੁਕਤ ਗਤ ਸਾਰ ਨਾ ਜਾਣੈ।
ਕਹਿੰਦੇ ਜੀਵਤ ਭਾਵ ਤੋਂ ਜਿਹੜਾ ਮਰਨਾ ਸੀ ਤੇ ਮੁਕਤ ਹੋਣਾ ਸੀ ਉਸ ਦੀ ਗਤ ਪ੍ਰਾਪਤੀ ਦੀ ਸਾਰ ਜੀਵ ਜਾਣਦਾ ਹੀ ਨਹੀਂ ਹੈ। ਮੁਕਤ ਹੋਣ ਵੱਲੋਂ ਮਰਿਆ ਹੋਇਆ, ਪਰਮੇਸ਼ਰ ਦੀ ਪ੍ਰਾਪਤੀ ਦੀ ਸਾਰ ਹੀ ਨਹੀਂ ਜਾਣਦਾ।
ਕਾਂਠੇ ਬੈਠੀ ਗੁਰ ਸ਼ਬਦ ਪਛਾਨੈ।
ਗੁਰੂ ਸਾਹਿਬ ਦੇ ਸ਼ਬਦ ਦੇ ਪਛਾਣ ਵੱਲੋਂ ਕਿਨਾਰੇ ਹੋ ਬੈਠਾ ਹੈ, ਭਜਨ ਕਰਦਾ ਹੀ ਨਹੀਂ, ਐਸਾ ਬੇਮੁਖ ਹੈ।
ਗੁਰ ਸ਼ਬਦ ਪਛਾਨੈ।
ਗੁਰੂ ਸਾਹਿਬ ਦੇ ਸ਼ਬਦ ਪਛਾਣੇ ਦੇ ਬਿਨਾਂ ਕਿਨਾਰੇ ਹੋ ਬੈਠਾ ਹੈ। ਕਿਨਾਰੇ ਵੀ ਭਜਨ ਕਰਨਾ ਹੀ ਨਹੀਂ ਅਸੀਂ। ਜਿਉਂ ਕੰਠੇ ਬੈਠੀ ਕਿਨਾਰੇ ਬੈਠੀ ਹੈ ਗੁਰੂ ਸਾਹਿਬ ਦੇ ਸ਼ਬਦ ਦੇ ਪਛਾਣਨ ਵੱਲੋਂ ਕੰਠੇ ਬੈਠੀ, ਇਹ ਸੰਸਾਰ ਦੇ ਕਿਨਾਰੇ ਤੇ ਬੈਠੀ, ਜੇ ਗੁਰੂ ਸਾਹਿਬ ਦੇ ਸ਼ਬਦ ਨੂੰ ਪਛਾਣੇ ਤੇ ਫਿਰ ਪਰਮੇਸ਼ਰ ਦੇ ਲੀਨ ਹੋ ਜੇ ਪ੍ਰੇਮ ਵਿੱਚ।
ਤੂੰ ਕੈਸੇ ਆੜ
ਉਹ ਪਰ ਅਰਥ ਕਰਨਾ ਗੁਰੂ ਸਾਹਿਬ ਦੇ ਸ਼ਬਦ ਦੇ ਪਛਾਣ ਵੱਲੋਂ ਕਿਨਾਰੇ ਬੈਠੀ ਹੈ, ਬਿਰਤੀ ਧਾਰਨ ਹੀ ਨਹੀਂ ਕਰਦੇ ਹਨ।
ਤੂੰ ਕੈਸੇ ਆੜ ਫਾਥੀ ਜਾਲ।
ਹੇ ਆੜ ਦੁਆਇਤ ਵਾਲੇ ਜੀਵ ਅੜੀਆਂ 'ਚ ਪਿਆ ਹੋਇਆ, ਇਹ ਕਿਉਂ ਤੂੰ ਮੋਹ ਦੇ ਜਾਲ 'ਚ ਫਸ ਗਈ ਹੈ?
ਅਲਖ ਨਾ ਜਾਚਹਿ ਹਿਰਦੈ ਸਮਾਲ।
ਅਲੱਖ ਪਰਮੇਸ਼ਰ ਨੂੰ ਮੰਗਦਾ ਨਹੀਂ ਤੂੰ, ਹਿਰਦੇ 'ਚ ਕਿਉਂ ਨਹੀਂ ਉਸ ਨੂੰ ਸੰਭਾਲਦਾ, ਯਾਦ ਕਰਦਾ?
ਰਹਾਉ। ਏਕ ਜੀਅ ਕੈ ਜੀਆਂ ਖਾਹੀ।
ਦੇਖੇ ਜੀਵ ਇੱਕ ਜੀਵ ਆ ਤੇ ਮੱਛੀਆਂ ਡੱਡਾਂ ਕੁੱਕੜ ਬੱਕਰੇ ਛੱਡਦਾ ਹੀ ਨਹੀਂ ਕਿਸੇ ਨੂੰ ਵੀ। ਇੱਕ ਆਪਦੇ ਪੇਟ ਭਰਨ ਵਾਸਤੇ ਕਿੰਨਿਆਂ ਜੀਆਂ ਨੂੰ ਖਾਈ ਜਾਂਦਾ, ਤੂੰ ਮੁਕਾਈ ਜਾਂਦਾ।
ਜਲ ਤਰਤੀ ਬੂਡੀ ਜਲ ਮਾਹੀ।
ਇਹ ਜਲ ਵਿੱਚ ਤਰਦੀ ਹੁੰਦੀ ਹੈ, ਅੰਤ ਨੂੰ ਡੁੱਬ ਗਈ ਪਾਣੀ ਦੇ ਵਿੱਚ ਹੀ, ਇਉਂ ਪਦਾਰਥਾਂ ਵਿੱਚ ਹੀ ਡੁੱਬ ਗਿਆ। ਕਹਿੰਦਾ ਸੀ ਸਾਨੂੰ ਪਦਾਰਥ ਕੀ ਕਰ ਸਕਦੇ, ਅਸੀਂ ਅਸੰਗ ਹੈ।
ਸਰਬ ਜੀਅ ਕੀਏ ਪ੍ਰਤਪਾਨੀ।
ਸਾਰੇ ਜੀਆਂ ਨੂੰ ਪ੍ਰਤ ਨੀਚੇ ਪਾਣੀ ਹੱਥ ਦੇ ਦਬਾ ਲਿਆ, ਆਪਦੇ ਹੱਥ ਹੇਠਾਂ ਦਬਾਈ ਬੈਠਾ ਕਿ ਮੇਰੇ ਹੁਕਮ ਤੋਂ ਬਗੈਰ ਕੀ ਕਰ ਸਕਦੇ ਜੀਵ।
ਜਬ ਪਕੜੀ ਤਬ ਹੀ ਪਛਤਾਨੀ।
ਜਦੋਂ ਜਮਾਂ ਨੂੰ ਪਕੜ ਲਈ ਉਦੋਂ ਹੇ ਆੜ ਤੂੰ ਪਸ਼ਚਾਤਾਪ ਕਰਦੀ ਆਂ, ਦੁਐਤ 'ਚ ਫਸੀਏ ਹੋਈਏ।
ਜਬ ਗਲ ਫਾਸ ਪੜੀ ਅਤ ਭਾਰੀ।
ਜਦੋਂ ਤੇਰੇ ਗਲ ਜਮਾਂ ਦੀ ਫਾਹੀ ਪੈ ਗਈ ਅਤਿਅੰਤ ਭਾਰੀ,
ਊੜ ਨ ਸਾਕੈ ਪੰਖ ਪਸਾਰੀ।
ਧਾਨ ਖਾ ਕੇ ਬਾਹਲੀ ਮੋਟੀ ਹੋ ਜਾਂਦੀ ਆੜ, ਕਹਿੰਦੇ ਉੱਡ ਨਹੀਂ ਸਕਦੀ, ਖੰਭਾਂ ਨੂੰ ਹੀ ਪਸਾਰਦੀ ਐ, ਇੰਦਰੀਆਂ ਰੂਪੀ ਖੰਭਾਂ ਨੂੰ ਪਸਾਰਦਾ ਰਹਿੰਦਾ, ਉਡਾਰੀ ਮਾਰ ਕੇ ਤੂੰ ਮੁਕਤ ਨਹੀਂ ਹੋ ਸਕਦਾ।
ਰਸ ਚੂਗਹਿ ਮਨਮੁਖ ਗਾਵਾਰ।
ਹੇ ਮਨਮੁਖ ਗਵਾਰ ਪੁਰਖੋ, ਵਿਸ਼ਿਆਂ ਰਸਾਂ ਨੂੰ ਚੋਗਿਆਂ ਨੂੰ ਚੁਗਦੇ ਹੋ।
ਹਾਥੀ ਛੂਟਹਿ ਗੁਣ ਗਿਆਨ ਵਿਚਾਰ।
ਜੇ ਗੁਰੂ ਸਾਹਿਬ ਦੇ ਗੁਣ ਸਰਧਾ ਦੇ ਗੁਣ ਹੋਣ, ਗਿਆਨ ਦੀ ਵਿਚਾਰ ਹੋਵੇ, ਤਾਂ ਫਸੀ ਹੋਈ ਛੁੱਟ ਸਕਦੀ, ਮੁਕਤ ਹੋ ਸਕਦੀ ਹੈ।
ਸਤਿਗੁਰ ਸੇਵ ਤੂਟੈ ਜਮ ਕਾਲ।
ਜੇ ਸਤਿਗੁਰਾਂ ਦੀ ਸੇਵਾ ਕਰੇ, ਜਮ ਕਾਲ ਟੁੱਟ ਜਾਵੇ ਤੇਰਾ।
ਹਿਰਦੈ ਸਾਚਾ ਸ਼ਬਦ ਸਮਾਲ।
ਹਿਰਦੇ 'ਚ ਸੱਚੇ ਪਰਮੇਸ਼ਰ ਦਾ ਸ਼ਬਦ ਹੈ, ਸੰਭਾਲਣਾ ਕਰ, ਯਾਦ ਕਰ।
ਗੁਰਮਤਿ ਸਾਚੀ ਸ਼ਬਦ ਹੈ ਸਾਰ।
ਗੁਰਮਤਿ ਸੱਚੀ ਹੈ, ਗੁਰੂ ਸਾਹਿਬ ਦਾ ਸ਼ਬਦ ਸਾਰ ਰੂਪ ਹੈ, ਸਿਧਾਂਤ ਰੂਪ।
ਹਰ ਕਾ ਨਾਮ ਰਖੈ ਉਰ ਧਾਰ।
ਪਰਮੇਸ਼ਰ ਦੇ ਨਾਮ ਨੂੰ ਦਿਲ 'ਚ ਵਸਾ ਕੇ ਰੱਖਣਾ ਕਰੇ।
ਸੇ ਦੁਖ ਆਗੈ ਜੇ ਭੋਗ ਬਿਲਾਸੇ।
ਜਿੰਨੇ ਭੋਗਾਂ ਨੂੰ ਭੋਗਦਾ, ਬਲਾਸ ਆਨੰਦ ਮਾਣਦਾ ਨਾ ਭੋਗਾਂ ਦੇ ਭੋਗਣ 'ਚ, ਓਨੇ ਦੁੱਖ ਹੀ ਚਿੰਬਣਗੇ ਅੱਗੇ ਪਰਲੋਕ ਵਿੱਚ।
ਨਾਨਕ ਮੁਕਤ ਨਹੀਂ ਬਿਨ ਨਾਵੈ ਸਾਚੇ।
ਸਤਿਗੁਰੂ ਜੀ ਕਹਿੰਦੇ ਸੱਚੇ ਪਾਤਸ਼ਾਹ ਦੇ ਨਾਮ ਤੋਂ ਬਗੈਰ ਮੁਕਤ ਨਹੀਂ ਕਿਸੇ ਦੀ ਹੋਣੀ ਹੈ।